ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ, ਤੇ ਜੇ ਚੰਗੀ ਲੱਗੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰਦਿਆ ਕਰੋ। ਤੇ ਹੁਣ ਹੈਗਾ ਜੀ ਸ਼ਾਮ ਦਾ ਟਾਈਮ ਸੱਤ ਕੁ ਵਜੇ ਦਾ, ਤੇ ਦਿਨ ਹੈਗਾ ਅੱਜ ਬੁੱਧਵਾਰ। ਤੇ ਆਪਾਂ ਅੱਜ ਪਹਿਲਾਂ ਵੀਡੀਓ ਨਹੀਂ ਬਣੀ ਤੇ ਸੋਚਿਆ ਚਲੋ ਹਨਾ ਵੀ ਕੁਛ ਭੈਣ ਭਰਾਵਾਂ ਦੇ ਕਮੈਂਟ ਸੀ, ਉਹਦੇ ਜਵਾਬ ਦੇ ਦਈਏ। ਹੁਣ ਵੀਡੀਓ ਬਣਾਉਣੇ ਆ, ਬਣਾਵਾਂਗੇ ਤਾਂ ਛੋਟੀ ਜੀ ਇੱਕ ਕਿਸੇ ਵੀਰ ਦੀ ਹਨਾ ਵੀ ਗਾਂ ਦੀ ਵੀਡੀਓ ਪਾਉਣੀ ਸੀ, ਉਹਨਾਂ ਨੇ ਗਾਂ ਸੇਲ ਕਰਨੀ ਆ, ਤੇ ਉਹਦੀ ਵੀਡੀਓ ਵੀ ਆਪਾਂ ਇਹ 'ਚ ਲਾ ਦਾਂਗੇ। ਉਹ ਗਿਰ ਨਸਲ ਦੀ ਗਾਂ ਗੀ ਤੇ ਮਿਲਕ ਰਿਕਾਰਡ ਵਧੀਆ ਵੀ ਸਤਾਰਾਂ ਅਠਾਰਾਂ ਲੀਟਰ ਦੱਸਿਆ ਉਹਨਾਂ ਨੇ ਦੁੱਧ। ਕਹਿੰਦੇ ਹੁਣ ਗਰਮੀ ਕਰਕੇ ਵੀ ਥੋੜ੍ਹਾ ਜਿਹਾ ਜ਼ਰੂਰ ਘੱਟ ਗਈ, ਪਰ ਹੁਣ ਵੀ ਦੁੱਧ ਵਧੀਆ ਗਾ।
Hi guys.
ਤੇ ਆਪਾਂ ਕਮੈਂਟ ਦੇ ਜਵਾਬ ਵੀਰੇ, ਕਿਸੇ ਦਾ ਵੀ ਕਮੈਂਟ ਆਇਆ ਸੀਗਾ, ਭੈਣ ਨੇ ਪੁੱਛਿਆ ਸੀਗਾ ਵੀ ਤੁਸੀਂ ਹਨਾ ਤੇਲ ਕਿੰਨਾ ਚਿਰ ਪਹਿਲਾਂ ਪਾਉਂਦੇ ਹੋ। ਉਹਨਾਂ ਦੀ ਗਾਂ ਨੂੰ ਸ਼ਾਇਦ ਪੰਜਵਾਂ ਮਹੀਨਾ ਲੱਗਿਆ ਵਾ, ਪਤਾ ਨਹੀਂ ਛੇਵਾਂ। ਤੇ ਵੀਰੇ ਆਪਾਂ ਤਾਂ ਨਾ ਮਹੀਨਾ ਪਹਿਲਾਂ ਪਾਉਣੇ ਹੁੰਦੇ ਆ। ਹਾਂ, ਹੁਣ ਮੱਝ ਨੂੰ ਥੋੜ੍ਹਾ ਜਿਹਾ ਲੇਟ ਹੀ ਸ਼ੁਰੂ ਕਰਿਆ ਸੀਗਾ, ਬਾਈ ਤਿੰਨ ਬਾਈ ਤੇਈ ਦਿਨ ਰਹਿ ਗਏ ਸੀ ਜਦੋਂ ਇਹਦੇ ਆਪਾਂ ਸਟਾਰਟ ਕਰਿਆ ਇਹਨੂੰ, ਕਿਉਂਕਿ ਆਪਾਂ ਤੁਹਾਨੂੰ ਦੱਸਿਆ ਹੀ ਸੀ ਪਹਿਲਾਂ ਹਨਾ ਵੀ ਮੈਨੂੰ ਆਇਆ ਸੀ ਚਲੋ ਵੀ ਸਰ੍ਹੋਂ ਵਾਲਾ ਦਾਣਾ ਪਿਹਾ ਲਾਂਗੇ, ਤੇ ਉਹ ਟਾਈਮ ਨਹੀਂ ਲੱਗਿਆ ਬਸ ਹਨਾ ਕੰਮ ਧੰਦਿਆਂ 'ਚ ਭਿਉਣ ਦਾ। ਤੇ ਫਿਰ ਘਾਣੀ ਆਪਣੀ ਕਢਾਈ ਪਈ ਸੀਗੀ, ਵਧੀਆ ਘਰ ਦੀ ਸਰ੍ਹੋਂ ਸੀਗੀ ਤੇ ਉਹਦੀ ਘਾਣੀ ਕਢਾਈ ਵੀ ਸੀ, ਤੇ ਉਹ ਫਿਰ ਆਪਾਂ ਤੇਲ ਪਾਉਣ ਲੱਗ ਗਏ ਇਹਨੂੰ ਵੀ ਮੰਨ ਲਓ ਰੋਜ਼ ਦਾ ਸੌ ਕੁ ਗ੍ਰਾਮ। ਤੇ ਇਹ ਤੇਲ ਮਹੀਨਾ ਪਹਿਲਾਂ ਸਟਾਰਟ ਕਰਦੇ ਹੁੰਦੇ ਆ, ਮਹੀਨਾ ਪਹਿਲਾਂ ਤੇਲ ਤੇ ਵਾਈਟ ਮੈਚ ਤੇ ਟ੍ਰਾਂਜੈਕਸ਼ਨ ਫੀਡ, ਇਹ ਆਪਾਂ ਤਿੰਨੇ ਚੀਜ਼ਾਂ ਮਹੀਨਾ, ਚਲ ਮਹੀਨੇ ਤੋਂ ਨਾ ਪੰਜ ਚਾਰ ਦਿਨ ਵੀ ਜੇ ਵੱਧ ਹੋਣਾ ਤਾਂ ਵੀ ਕੋਈ ਚੱਕਰ ਨਹੀਂ, ਬਸ ਐਂ ਜੇ ਸਟਾਰਟ ਕਰ ਲੈਂਦੇ ਹਾਂ। ਤੇ ਇਹ ਆਪਾਂ ਤੁਹਾਨੂੰ ਦੱਸਿਆ ਹੀ ਆ ਵੀ ਇਹਦਾ ਰਿਜ਼ਲਟ ਆਪਾਂ ਜਿਵੇਂ ਆਊਗਾ ਤੁਹਾਨੂੰ ਜ਼ਰੂਰ ਦਿਖਾਵਾਂਗੇ। ਇੱਕ ਵਾਈਟ ਮੈਚ ਦੀ ਥਾਂ 'ਤੇ ਹੈ ਨਾ ਵੀ ਉਹ ਬਹੁਤ ਚੱਲਦਾ ਹੁਣ ਐਚ ਪਲੱਸ ਫਿਫਟੀ ਗੋਲਡ, ਆਪਾਂ ਨੂੰ ਵੀਰੇ ਉਹਦੇ ਰਿਜ਼ਲਟ ਨਹੀਂ ਪਤਾ ਹੈ ਨਾ ਵੀ ਕਿਵੇਂ ਆ, ਆਪਾਂ ਜਿਹੜੀ ਚੀਜ਼ ਪਾਉਂਦੇ ਆ ਤੁਹਾਨੂੰ ਉਹਦੇ ਹੀ ਦੱਸਦੇ ਆ। ਤੇ ਆਪਾਂ ਪਿਛਲੀ ਵੀਡੀਓ 'ਚ ਦੱਸਿਆ ਸੀ ਨਾ ਵੀ ਪਸ਼ੂਆਂ ਦਾ ਬਹੁਤ ਨੁਕਸਾਨ ਹੋ ਰਿਹਾ ਗਰਮੀ ਨਾਲ, ਤੇ ਬਹੁਤ ਸਾਰੇ ਭੈਣ ਭਰਾਵਾਂ ਨੇ ਕਿਹਾ ਵੀ ਨਾ ਕਿਸੇ ਦੇ ਵੀ ਪਿਛਲੇ ਸਾਲ ਐਂ ਹੋ ਗਿਆ ਸੀ, ਕਿਸੇ ਦੇ ਹੁਣ ਵੀ ਬਹੁਤ ਬੁਰਾ ਹਾਲ ਆ, ਵੀ ਚਾਰ ਕੁ ਕਣੀਆਂ ਕੀ ਪੈ ਜਾਂਦੀਆਂ ਹਨਾ, ਗਰਮੀ ਉਤੋਂ ਜ਼ਿਆਦਾ ਹੋ ਜਾਂਦੀ ਆ। ਤੁਸੀਂ ਦੇਖੋ ਹੁਣ ਪਸੀਨੇ ਆ ਰਹੇ ਆ ਤੇ ਬੱਦਲਵਾਈ ਬਣੀ ਹੋਈ ਅੱਜ ਵੀ, ਅੱਜ ਥੋੜ੍ਹੀ ਜਿਹੀ ਘੱਟ ਸੀ ਗਰਮੀ, ਕੱਲ੍ਹ ਤੇ ਪਰਸੋਂ ਇੰਨੀ ਗਰਮੀ ਬਹੁਤ ਜ਼ਿਆਦਾ ਸੀ।
ਤੇ ਬਸ ਚਾਰ ਕੁ ਕਣੀਆਂ ਰੋਜ਼ ਪੈ ਜਾਂਦੀਆਂ, ਉਹਦੇ ਨਾਲ ਗਰਮੀ ਬਹੁਤ ਜ਼ਿਆਦਾ ਬਣ ਜਾਂਦੀ ਆ। ਤੇ ਬਸ ਲੱਗੀ ਪਈ ਆ ਨਾ ਸਾਉਣ ਦੀ ਝੜੀ ਕਹਿੰਦੇ ਹੁੰਦੇ ਆ। ਸਾਉਣ ਦੀ ਝੜੀ 'ਚ ਬਈ ਸ਼ਹਿਰਾਂ ਵਾਲਿਆਂ ਨੂੰ ਤਾਂ ਮੌਜ ਹੁੰਦੀ ਆ ਨਾ, ਸ਼ਹਿਰਾਂ ਵਾਲੇ ਤਾਂ ਵਧੀਆ ਕਹਿੰਦੇ ਆ ਨਜ਼ਾਰੇ ਆ ਸਾਡੇ, ਪਰ ਪਿੰਡਾਂ ਵਾਲਿਆਂ ਨੂੰ ਨਹੀਂ। ਪਿੰਡਾਂ ਵਾਲਿਆਂ ਨੂੰ ਬਸ ਬਾਲਣ ਸੰਭਾਲਣ ਦੀ ਹੋ ਜਾਂਦੀ ਆ, ਪਾਥੀਆਂ ਸੰਭਾਲ ਦਿਓ, ਛਟੀਆਂ ਸੰਭਾਲ ਦਿਓ, ਜਾਂ ਹੈ ਨਾ ਵੀ ਐਂ ਮਾਲ ਪਸ਼ੂ ਦਾ ਔਖਾ ਹੋ ਜਾਂਦਾ। ਤੇ ਸ਼ਹਿਰਾਂ ਵਾਲੇ ਕਹਿੰਦੇ ਆ ਵਧੀਆ ਚਲੋ ਮੀਂਹ ਪਈ ਜਾਵੇ, ਐਂ ਹੁੰਦਾ ਬਈ ਸ਼ਹਿਰਾਂ ਅਤੇ ਪਿੰਡਾਂ ਵਾਲਿਆਂ 'ਚ ਫਰਕ। ਤੇ ਇਹ ਆਪਣੇ ਹੈ ਨਾ ਕਮੈਂਟ ਸੀਗੇ ਕੁਛ ਕੁ ਜਿਹਦਾ ਆਪਾਂ ਜਵਾਬ ਦਿੱਤਾ। ਤੇ ਇੱਕ ਕਿਸੇ ਦਾ ਆਇਆ ਸੀਗਾ ਵੀ ਸਾਡੇ ਕਹਿੰਦੇ ਗਿਆਰਾਂ ਮਹੀਨੇ ਹੋ ਗਏ ਮੱਝ ਸੂਈ ਨੂੰ, ਵੀ ਉਹ ਰਹਿੰਦੀ ਨਹੀਂ ਵੀਰੇ, ਆਪਣੇ ਵੀ ਹੈ ਨਾ ਸੱਤ ਅੱਠ ਮਹੀਨੇ ਹੋ ਗਏ ਉਹਦੀ, ਜਾਂ ਤਾਂ ਨਾ ਤੁਸੀਂ ਦਵਾਈ ਧਰਾਓ, ਡੀਵਾਰਮਿੰਗ ਕਰੋ ਪਹਿਲਾਂ ਉਹਦੀ, ਵੀ ਏ ਆਈ ਫਿਰ ਬਾਅਦ 'ਚ ਕਰਵਾਇਓ ਤੁਸੀਂ। ਜਾਂ ਜਿਵੇਂ ਹੁਣ ਵੀ ਦਵਾਈ ਧਰਾਤੀ, ਹੁਣ ਅਸੀਂ ਇਹਦੇ ਦਵਾਈ ਧਰਾਈ ਹੋਈ ਆ ਮੱਝ ਦੇ, ਤੇ ਹੁਣ ਇਹਨੂੰ ਜੀਆਂ ਵਾਲੀਆਂ ਗੋਲੀਆਂ ਦੇਵਾਂਗੇ ਆਪਾਂ। ਫਿਰ ਅਗਲੀ ਵੀ ਇੱਕ ਹੀਟ ਲੰਘਾ ਕੇ ਉਦੋਂ ਅਗਲੀ 'ਤੇ ਵੀ ਆਪਾਂ ਟੀਕਾ ਭਰਾਵਾਂਗੇ ਇਹਦੇ। ਤੇ ਹੋਇਆ ਪਤਾ ਨਹੀਂ ਕੀ ਆ ਪਸ਼ੂਆਂ ਨੂੰ ਐਤਕੀ, ਹੁਣ ਪਸ਼ੂਆਂ ਨੂੰ ਨਾ ਵੀਰੇ ਹੋਇਆ ਹੀ ਪਤਾ ਨਹੀਂ ਕੀ ਆ ਹਨਾ, ਹਰੇਕ ਦੇ ਪਸ਼ੂ ਹੀ ਐਂ ਹੋਈ ਜਾਂਦੇ ਆ, ਪਤਾ ਨਹੀਂ ਤੇ ਗਰਮੀ ਜ਼ਿਆਦੇ ਆ। ਗਰਮੀ ਦਾ ਰੀਜਨ ਹੈ ਨਾ ਵੀ ਜਾਂ ਤਾਂ ਹੋ ਸਕਦਾ ਵੀ ਜਿਹੜੇ ਹੈ ਨਾ ਵੀ ਦਰਖਤ ਪੱਟੇ ਜਾ ਰਹੇ ਆ, ਲਾਉਂਦਾ ਕੋਈ ਹੈ ਨਹੀਂ ਹੈ ਨਾ, ਪੱਟ ਦਿੰਦੇ ਆ ਉਹ, ਜਾਂ ਹੈ ਨਾ ਏ ਸੀ, ਕਿਉਂਕਿ ਘਰ ਘਰ ਏ ਸੀ ਆ, ਦੋ ਦੋ ਤਿੰਨ ਤਿੰਨ ਆ, ਇੱਕ ਛੱਡੋ। ਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ, ਹੁੰਮਸ ਬਣੀ ਪਈ ਆ ਜਮਾਂ, ਕਿਸੇ ਪਾਸਿਓਂ ਕੋਈ ਪੱਤਾ ਨਹੀਂ ਹਿਲਦਾ, ਪਸ਼ੂਆਂ ਨੂੰ ਵਿਚਾਰਿਆਂ ਨੂੰ ਬਹੁਤ ਔਖਾ। ਆਪਾਂ ਤੁਹਾਨੂੰ ਦਿਖਾਉਣੇ ਦੂਸਰੇ ਪਾਸੇ ਕੈਮਰਾ ਕਰਕੇ, ਦੇਖੋ ਬਈ ਆਹ ਬਸ ਹਮੇਸ਼ਾ ਹੌਂਕਦੀ ਦੀ ਹੌਂਕਦੀ ਜਿਵੇਂ ਠੰਡ ਆ। ਤੇ ਆਪਾਂ ਤੁਹਾਨੂੰ ਦੱਸਿਆ ਸੀ ਵੀ ਇੰਨਾ ਕੁ ਲਾਹੁਣ ਲੱਗ ਗਈ ਵਿਚਾਰੀ ਕਰਮਾਂ ਵਾਲੀ। ਵੈਸੇ ਤਾਂ ਮੈਂ ਰੋਜ਼ ਕਹਿ ਦਿੰਦੀ ਹਾਂ ਮੈਂ ਤੁਹਾਨੂੰ ਭਾਈ ਫੇਰ ਦਿਖਾਊਂ, ਫੇਰ ਫਿਰ ਭੁੱਲ ਕੇ ਦਿਖਾ ਦਿੰਦੀ ਹਾਂ। ਤੇ ਉਹਨੂੰ ਕੱਢਦੇ ਹਾਂ ਆਪਾਂ ਬਾਹਰ ਕੱਟੇ ਨੂੰ, ਆਹ ਇੱਥੇ ਹੀ ਰਹੂ, ਕਿਉਂਕਿ ਤੁਹਾਨੂੰ ਦੱਸਦੇ ਹੁੰਦੇ ਹਾਂ ਥਾਂ ਦੀ ਬਦਲੀ ਨਾਲ ਮੁੜ ਕੇ ਮਿਲਦੀ ਨਹੀਂ। ਤੇ ਸੱਤ ਵੱਜ ਚੁੱਕੇ ਆ ਤੇ ਆਪਾਂ ਹੁਣ ਇਹਨਾਂ ਨੂੰ ਪਾਣੀ ਪਿਆ ਦਈਏ। ਤੇ ਪਾਣੀ ਵੀਰੇ ਵੱਧ ਤੋਂ ਵੱਧ ਪਿਆਇਆ ਕਰੋ, ਮੈਂ ਤਾਂ ਵੀ ਨਵਾ ਵੀ ਦਿੰਦੀ ਹੁੰਦੀ ਆ ਇਸ ਵੇਲੇ, ਜਾਂ ਵੀ ਆ ਪਹਾਰੇ ਛੱਡ ਦਿੰਦੇ ਆਪਾਂ। ਤੇ ਕਿਉਂਕਿ ਗਰਮੀ ਆਪਾਂ ਤੁਹਾਨੂੰ ਦੱਸ ਦੇਣਾ ਬਹੁਤ ਜ਼ਿਆਦਾ, ਅੱਜ ਥੋੜ੍ਹਾ ਜਿਹਾ ਸਾਹ ਆਉਂਦਾ ਗਾ ਤੇ ਤਾਂ ਹੀ ਬੈਠੀ ਹਾਂ ਆਰਾਮਦਾਰੀ ਨਾਲ, ਨਹੀਂ ਵਿਚਾਰਿਆਂ ਨੂੰ ਬਹੁਤ ਔਖਾ ਹੋ ਜਾਂਦਾ ਇਹਨਾਂ ਨੂੰ। ਤੇ ਚਲੋ ਵੀਰੇ ਆਪਾਂ ਹੁਣ ਉਹ ਵੀਰ ਦੀ ਵੀਡੀਓ ਲਾ ਦਈਏ ਜਿਹੜੀ ਉਹਨਾਂ ਨੇ ਗਾਂ ਸੇਲ ਕਰਨੀ ਆ, ਗਿਰ ਨਸਲ ਦੀ ਗਾਂ। ਤੇ ਬਸ ਨੰਬਰ ਲਿਖ ਦਾਂਗੇ ਆਪਾਂ ਤੇ ਵੀਰ ਨਾਲ ਕੰਟੈਕਟ ਕਰ ਲਿਓ, ਜਾਂ ਆਪਾਂ ਉਹਨਾਂ ਦੀ ਪਹਿਲਾਂ ਵਾਲੀ ਵੀਡੀਓ ਪਾ ਦਾਂਗੇ, ਉਹ ਜਿਨ੍ਹਾਂ ਦੀ ਆਪਾਂ ਪਹਿਲਾਂ ਵੱਛੀ ਦੀ ਵੀਡੀਓ ਪਾਈ ਸੀਗੀ ਉਹ ਲਾ ਦਾਂਗੇ ਨਾਲ।
ਦੇਖੋ ਬਈ, ਤੇ ਉਹ ਨਾਲ ਲਾ ਦਾਂਗੇ। ਤੇ ਤੁਸੀਂ ਵੀਰ ਨੂੰ ਪੁੱਛ ਲਿਓ ਜਿਹੜੇ ਵੀ ਕੋਈ ਗੱਲਬਾਤ ਹੋਈ ਗਾਂ ਬਾਰੇ। ਢਿੰਡੀ ਪਾਤੀ ਆਪਾਂ ਇਹਦੇ, ਢਿੰਡੀ ਪਹਿਲਾਂ ਪਾਉਂਦੇ ਹੁੰਦੇ ਸੀਗੇ, ਤੇ ਇਹ ਆਪਣੇ ਉਧਰੋਂ ਹੀ ਆਈ ਸੀ ਹਰਿਆਣੇ ਤੋਂ, ਉਹ ਜਿਹੜੀ ਮੱਝ ਆਪਾਂ ਵੇਚੀ ਆ ਉਹਦੇ ਨਾਲ ਹੀ। ਤੇ ਹਾਂ ਪੁੱਤ, ਤੇ ਆਪਾਂ ਬਸ ਇਹਨੂੰ ਮਹੀਨਾ ਪਹਿਲਾਂ ਸਾਰਾ ਕੁਝ ਸਟਾਰਟ ਕਰ ਲਿਆ, ਤੇ ਰਿਜ਼ਲਟ ਜਿਹੜੇ ਵੀ ਆਏ, ਜਿਵੇਂ ਵੀ ਆਏ, ਤੇ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ ਆਪਾਂ। ਚਲੋ ਮੈਂ ਇਹਨਾਂ ਨੂੰ ਪਾਣੀ ਪਿਆਉਣੀ ਆ, ਨਵਾਉਣੀ ਆ, ਕੱਖ ਪੱਠਾ ਪਾਉਣੀ ਆ। ਤੇ ਇੱਧਰ ਮੰਮੀ ਰੋਟੀ ਲੱਗ ਗਏ ਸੀਗੇ। ਅੱਜ ਮੇਰੇ ਗੁਰਦੁਆਰੇ ਆਉਂਦੇ ਨੂੰ ਮੰਮੀ ਲੱਗੇ ਪਏ ਸੀ ਰੋਟੀ ਅੱਗੇ, ਮੈਂ ਸ਼ਾਮ ਨੂੰ ਮੈਂ ਲਾ ਲੈਂਦੀ ਆ, ਸਵੇਰੇ ਮੰਮੀ ਲਾਉਂਦੇ ਆ। ਸੋਫੀ ਰਾਣੀ, ਸੋਫੀ, ਸੋਫੀ ਛੱਲੀਆਂ ਖਾਂਦੀ ਫਿਰਦੀ ਆ, ਹਨਾ ਸੋਫੀ? ਛੱਲੀਆਂ ਖਾਣਾ ਹੈ?
ਦੀਦੀ।
ਖਾਧੀ ਨਹੀਂ?
ਭੱਜ ਗਈ।
ਹੂੰ।
ਦਹੀਂ ਭਾਲ ਲਿਆ।
ਦਹੀਂ ਮੈਂ ਪਾਉਂਗੀ ਇਹਨੂੰ, ਮੈਂ ਪਾਉਂਗੀ ਇਹਨੂੰ ਦਹੀਂ।
ਹੈ?
ਸੋਫੀ, ਛੱਲੀਆਂ ਕਿੱਥੇ ਆ? ਦੇਖਾਂ ਦੇਖਾ, ਖਾਣੀ ਆ ਤੂੰ? ਸੋਫੀ, ਖਾ ਲਾ ਚੀਜ਼ੀ ਚੰਗਾ ਦੀ, ਖਾ ਲਾ, ਆਪ ਹੀ ਖਾ ਲੂ ਉਸਨੇ।
ਨਾ।
ਹੁਣ ਪਸੰਦ ਨਹੀਂ, ਖਾ ਹਟੀ, ਰੱਜ ਗਈ ਇਹ।
ਮੈਂ ਦਹੀਂ ਭਾਲ ਦਹੀਂ ਭਾਲ ਦਿਆ।
ਹੂੰ। ਦਹੀਂ ਪਾਉਣੀ ਆ, ਤੂੰ ਖਾ ਲਾ ਰੋਟੀ। ਤੇ ਚਲੋ ਬਈ, ਆਪਾਂ ਵੀ ਬਸ ਇਹਨਾਂ ਨੂੰ ਪਾਣੀ ਧਾਣੀ ਪਿਆ ਦਈਏ ਤੇ ਧੂੰਈ ਪਾ ਦਈਏ, ਫਿਰ ਧੂੰਈ ਪਾ ਦਿੰਦੇ ਹੁੰਦੇ ਆ। ਵੈਸੇ ਰਾਤ ਵੀ ਥੋੜ੍ਹਾ ਜਿਹਾ ਮੱਛਰ ਘੱਟ ਸੀਗਾ, ਠੰਡ ਜਿਹੀ ਸੀਗੀ ਰਾਤ ਤਾਂ। ਤੇ ਵੈਸੇ ਧੂੰਈ ਆਪਾਂ ਸਾਰੀ ਰਾਤ ਚੱਲਦੀ ਰੱਖੀ। ਇਹ ਆਪਣਾ ਵੀ ਜਗਰਾਤਾ ਕਰਾ ਦਿੰਦੀਆਂ ਨਾਲ, ਘੰਟੇ ਘੰਟੇ ਤੋਂ ਵੀ ਇਹਨਾਂ ਨੂੰ ਧੂੰਈ ਪਾਉਣੀ ਪੈਂਦੀ ਆ। ਤੇ ਚਲੋ ਵੀਰੇ, ਆਪਾਂ ਵੀਡੀਓ the and ਇੱਥੇ ਹੀ ਕਰਦੇ ਆ। ਤੇ ਉਹ ਕਿਸੇ ਦਾ ਕਮੈਂਟ ਸੀ ਨਾ, ਆਪਾਂ ਦੱਸਤਾ ਵੀ ਭਾਈ ਮਹੀਨਾ ਪਹਿਲਾਂ ਆਪਾਂ ਸਟਾਰਟ ਕਰਦੇ ਹਾਂ, ਕੋਈ ਵੀ ਚੀਜ਼ ਪਾਉਣੀ ਆ, ਫੀਡ ਵਗੈਰਾ ਜਾਂ ਤੇਲ, ਤੇ ਤੁਸੀਂ ਉਦੋਂ ਸਟਾਰਟ ਕਰ ਸਕਦੇ ਹੋ। ਤੇ ਇਹ 'ਚ ਨਾ ਕਿਉਂਕਿ ਪਸ਼ੂ ਨੂੰ ਨਾ ਤਾਂ ਸੂਣ 'ਚ ਕੋਈ ਪ੍ਰੋਬਲਮ ਆਵੇ, ਵਧੀਆ ਪ੍ਰੋਪਰ ਜੇਰ ਪੈਂਦੀ ਆ। ਤੇ ਜਿਹੜਾ ਜਿਹੜੀ ਚੀਜ਼ ਆਪਾਂ ਇਹਨਾਂ ਨੂੰ ਪਾਈ, ਬਾਅਦ 'ਚ ਵੀ ਆਪਾਂ ਉਹ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਤੇ ਤੁਸੀਂ ਵੀ ਪਲੀਜ਼ ਹੈ ਨਾ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਚਲੋ ਜੀ, ਆਪਾਂ ਕਿਸੇ ਹੋਰ ਵੀਡੀਓ ਨਾਲ ਮਿਲਦੇ ਹਾਂ। ਤੇ ਬੇਟੀ ਨੇ ਲਾ ਲਿਆ ਕੂਲਰ, ਹੁਣ ਖੜਕਾ ਕਰਦਾ। ਤੇ ਆਪਾਂ ਉਹ ਵੀਰ ਦੀ ਵੀਡੀਓ ਵੀ ਲਾਉਣੇ ਹੈਗੇ ਉਹਨਾਂ ਦੀ ਗਾਂ ਦੀ, ਤੇ ਜੇ ਕਿਸੇ ਨੇ ਲੈਣੀ ਹੋਈ ਤਾਂ ਉਹਨਾਂ ਨਾਲ ਸੰਪਰਕ ਕਰ ਸਕਦਾ। ਵਧੀਆ ਗਾਂ ਗੀ, ਮਗਰ ਵੱਛੀ ਆ। ਉਹ ਪਹਿਲਾਂ ਵਾਲੀ ਵੱਛੀ ਦੀ ਆਪਾਂ ਵੀਡੀਓ ਪਾਈ ਸੀਗੀ ਵੀ ਉਹਨਾਂ ਨੇ ਜਿਹੜੀ ਸੇਲ ਕਰਨੀ ਸੀ, ਤੇਰਾਂ ਮਹੀਨਿਆਂ ਦੀ ਸੀ, ਤੇ ਹੁਣ ਦੂਜੇ ਸੂਏ ਵੀ ਉਹਨੇ ਵੱਛੀ ਦਿੱਤੀ ਆ, ਮਹੀਨਾ ਕੁ ਹੋ ਗਿਆ ਸ਼ਾਇਦ ਉਹਨੂੰ ਸੂਈ ਨੂੰ। ਤੇ ਬਾਕੀ ਤੁਸੀਂ ਉਹਨਾਂ ਤੋਂ ਡਿਟੇਲ ਲੈ ਲਿਓ ਪੂਰੀ।
ਤੇ ਚਲੋ ਜੀ, ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ 'ਚ। ਤਦ ਤੱਕ ਤੇਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਬਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਬਾਏ।
ਆਪਣੀ ਗਿਰ ਨਸਲ ਦੀ ਵੱਛੀ ਸੇਲ ਕਰਨੀ ਹੈ ਜੀ। ਆ ਉਮਰ ਇਹਦੀ ਹੈਗੀ ਹੈ ਜੀ ਤੇਰਾਂ ਮਹੀਨੇ। ਇਹਦੀ ਮਾਂ ਹੁਣ ਆਪਣੇ ਕੋਲ ਹੀ ਹੈ ਜੀ। ਦਸ ਦਿਨ ਹੋ ਗਏ ਇਹਦੀ ਮਾਂ ਨੂੰ ਸੂਈ ਨੂੰ ਤੇ ਅਠਾਰਾਂ ਪਲੱਸ ਤੇ ਚੱਲ ਰਹੀ ਹੈ ਹੁਣ ਆਪਣੇ ਕੋਲ, ਤੇ ਪ੍ਰੋਪਰ ਰਿਕਾਰਡ ਵਾਲੀ ਵੱਛੀ ਹੈ ਜੀ। ਤੇ ਆਪਣਾ ਪਿੰਡ ਹੈਗਾ ਜੀ ਰਾਏਪੁਰ ਢਾਣੀ, ਡਿਸਟ੍ਰਿਕਟ ਫਤਿਹਾਬਾਦ, ਤਹਿਸੀਲ ਰਤੀਆ, ਹਰਿਆਣੇ 'ਚ ਜੀ। ਤੇ ਆਪਣੀ ਵੱਛੀ ਦਾ ਪ੍ਰਾਈਸ ਹੈਗਾ ਜੀ ਪੰਦਰਾਂ ਹਜ਼ਾਰ ਰੁਪਈਆ। ਸੰਪਰਕ ਨੰਬਰ ਹੈ ਜੀ ਨੱਬੇ ਪੰਜ ਸੌ ਸੈਂਤੀ ਪਚਾਸੀ ਅੱਠ ਸੌ ਪੰਤਾਲੀ। ਚੱਲ ਚੱਲ ਖੁਰਲੀ ਤੇ ਚੱਲ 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 ਅੱਗੇ, ਚੱਲ ਅੱਗੇ ਖੁਰਲੀ, ਚੱਲ ਚੱਲ ਅੱਗੇ। ਭੱਜ ਗਈ, ਭੱਜ।